ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਜਿਹੜੇ ਉਹ ਕਾਟਨ ਵੀਅਰ ਸੂਟ ਹੋਣਗੇ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਆ, ਐਮਬ੍ਰੋਇਡਰੀ ਵਾਲੇ ਸੂਟ ਹੋਣਗੇ। ਇੱਕਦਮ ਪਿਓਰ cotton ਦੇ ਵਿੱਚ ਜਿਹੜਾ ਹੈ ਉਹ ਤੁਹਾਨੂੰ ਸੂਟ ਮਿਲਣਗੇ, ਨਾਲ ਪਿਓਰ ਦੇ ਦੁਪੱਟਿਆਂ ਵਾਲੇ ਸੂਟ ਹੋਣਗੇ। ਠੀਕ ਹੈ ਜੀ, ਇੱਕਦਮ ਪਿਓਰ ਦੇ ਸੀਕੁਐਂਸ ਵਾਲੇ ਦੁਪੱਟੇ, ਹੈਵੀ ਦੁਪੱਟੇ ਮਿਲਣਗੇ ਤੇ ਕਲਰ ਜਿਹੜੇ ਆ ਬਹੁਤ ਹੀ ਪਿਆਰੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ seven eight one four three five two eight two two। ਠੀਕ ਹੈ, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਹਰ ਇੱਕ ਸੂਟ ਦਾ ਰੇਟ ਮੈਂਸ਼ਨ ਹੋਏਗਾ। ਡਿਜ਼ਾਈਨਿੰਗ ਬਹੁਤ ਵਧੀਆ ਹੈ ਤੇ ਇਸ ਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਵੀ ਜਿਹੜੀ ਉਹ ਕਾਫੀ ਮਿਲ ਜੇਗੀ। ਠੀਕ ਹੈ ਜੀ, ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਪਿਓਰ cotton ਦੇ ਸੂਟ ਹੋਣਗੇ ਤੇ ਕਲਰ ਵਾਈਜ਼ ਵੀ ਬਹੁਤ ਹੀ ਪਿਆਰੇ, ਹਰ ਇੱਕ ਏਜ ਗਰੁੱਪ ਵਾਸਤੇ ਕਲਰ ਹੋਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਜਿਹੜਾ ਸੂਟ ਆ ਉਹ ਹੋਏਗਾ ਲਵੈਂਡਰ ਸ਼ੇਡ। ਠੀਕ ਹੈ, ਪਰਪਲ ਲਵੈਂਡਰ ਸ਼ੇਡ ਹੋਏਗੀ। ਠੀਕ ਹੈ ਜੀ, ਬਹੁਤ ਸੋਹਣੀ ਜਿਹੜੀ ਆ ਉਹ ਐਮਬ੍ਰੋਇਡਰੀ ਹੋਈ ਆ, ਬਾਰਡਰ ਲਾਈਨ ਬਹੁਤ ਸੋਹਣੀ ਬਣੀ ਆ। ਫਲਾਵਰਿੰਗ ਦਾ ਜਿਹੜਾ ਕੰਮ ਆ ਉਹ ਸਾਰਾ ਹੀ ਕ੍ਰਾਸ ਥ੍ਰੈਡ ਵਰਕ ਆਏਗਾ, ਬਹੁਤ ਸੋਹਣਾ ਕ੍ਰਾਸ ਥ੍ਰੈਡ ਵਰਕ ਆਏਗਾ। ਨਾਲ ਇਸ ਤਰ੍ਹਾਂ ਤੁਹਾਨੂੰ ਜਿਹੜੀ ਆ ਬਹੁਤ ਸੋਹਣੀ ਇੱਕ ਵੇਲ ਟਾਈਪ ਮਿਲਦੀ ਵੀ, ਇਹ ਲੈਸ ਨਹੀਂ ਹੋਏਗੀ, ਇਹ ਵੀ ਐਮਬ੍ਰੋਇਡਰੀ ਹੋਏਗੀ ਤੇ ਟੂ ਸਾਈਡਡ ਜਿਹੜਾ ਉਹ ਪੈਨਲਿੰਗ ਆਏਗੀ, ਸੈਂਟਰ ਪੈਨਲਿੰਗ ਆਏਗੀ, ਛੋਟੀ ਬੂਟੀ ਬਹੁਤ ਪਿਆਰੀ ਪਰਪਲ ਦੇ ਨਾਲ ਜਿਹੜਾ ਆ ਉਹ ਲਵੈਂਡਰ ਪਰਪਲ ਦੇ ਨਾਲ ਸੀ ਗ੍ਰੀਨ ਕਲਰ ਦਾ ਜਿਹੜਾ ਉਹ ਕੰਟਰਾਸਟ ਮਿਲੇਗਾ ਐਮਬ੍ਰੋਇਡਰੀ ਦੇ ਵਿੱਚ। ਨਾਲ ਆਏਗਾ ਇੱਕ ਬੰਚ ਆਫ ਫਲਾਵਰ ਜਿਹੜਾ ਸੈਂਟਰ ਦੇ ਵਿੱਚ ਮਿਲੇਗਾ ਤੇ ਨਾਲ ਵੇਲ ਮਿਲੇਗੀ ਲੰਮੀ ਚੌੜੀ। ਠੀਕ ਹੈ ਜੀ, ਪਿਓਰ ਦਾ ਤੁਹਾਨੂੰ ਪਿਓਰ cotton ਦਾ ਸੂਟ ਹੋਏਗਾ, ਆਲ ਓਵਰ ਸੂਟ ਜਿਹੜਾ ਉਹ ਹੋਏਗਾ। ਪੂਰੀ ਸਟੈਂਪ ਵਾਈਜ਼ ਤੁਹਾਨੂੰ ਜਿਹੜਾ ਉਹ ਦੱਸਿਆ ਜਾਏਗਾ। ਸੌ ਪਰਸੈਂਟ ਜਿਹੜਾ ਉਹ ਪ੍ਰੀਮੀਅਮ cotton ਹੋਏਗਾ। ਠੀਕ ਹੈ ਜੀ, ਨਾਲ ਦੁਪੱਟਾ ਜਿਹੜਾ ਉਹ ਆਏਗਾ ਪਿਓਰ ਦਾ, ਚੈੱਕ ਕਰਦੇ ਜਾਓ, ਦੁਪੱਟਾ ਹੋਏਗਾ ਪਿਓਰ ਦਾ, ਬਹੁਤ ਸੋਹਣਾ। ਸਾਰਾ ਹੀ ਦੁਪੱਟੇ ਤੇ ਜਿਹੜੇ ਸਾਰੇ ਹੀ ਦੁਪੱਟੇ ਤੇ ਸੀਕੁਐਂਸ ਵਰਕ ਆਉਂਦਾ ਆ ਤੇ ਨਾਲ ਇਸ ਤਰ੍ਹਾਂ ਟੂ ਸਾਈਡਡ ਐਮਬ੍ਰੋਇਡਰੀ ਦੀ ਵੇਲ ਆਏਗੀ ਤੇ ਨਾਲ ਫੋਰ ਸਾਈਡਡ ਤੁਹਾਨੂੰ ਲੈਸ ਮਿਲੇਗੀ। ਇਹ ਸਾਰਾ ਸੀਕੁਐਂਸ ਵਰਕ ਵਿਦ ਸਤਾਰਾ ਆ, ਇੱਕਦਮ ਸੰਘਣਾ ਜਿਹਾ ਵਰਕ ਹੋਇਆ ਹੈ, ਪੂਰਾ ਹੈਵੀ ਦੁਪੱਟਾ ਆਏਗਾ। ਛੋਟੀ ਬੂਟੀ ਜਿਹੜੀ ਉਹ ਸਾਰੇ ਹੀ ਦੁਪੱਟੇ ਦੇ ਵਿੱਚ ਆਏਗੀ। ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਸੂਟ। ਕਲਰ ਆਪਸ਼ਨ ਇਹਦੇ ਵਿੱਚ ਤੁਹਾਨੂੰ ਕਾਫੀ ਮਿਲ ਜੇਗੀ। ਜਿਸ ਤਰ੍ਹਾਂ ਅਗਲਾ ਜਿਹੜਾ ਉਹ ਯੈਲੋ ਸ਼ੇਡ ਆਏਗੀ ਤੇ ਇਹਦੇ ਉੱਪਰ ਜਿਹੜਾ ਉਹ ਪਿੰਕ ਪੀਚ ਕਲਰ ਦੀ ਐਮਬ੍ਰੋਇਡਰੀ ਹੋਈ ਆ। ਟੂ ਸਾਈਡਡ ਜਿਹੜੀ ਉਹ ਪੈਨਲਿੰਗ ਆਏਗੀ, ਸੈਂਟਰ ਦੇ ਵਿੱਚ ਜਿਹੜੀ ਉਹ ਛੋਟੀ ਫਲਾਵਰਿੰਗ ਆਏਗੀ ਤੇ ਬਾਰਡਰ ਦੇ ਉੱਪਰ ਆਏਗਾ ਵੱਡਾ ਫਲਾਵਰ, ਇੱਕਦਮ ਬੰਚ ਆਫ ਫਲਾਵਰਸ ਆਉਣਗੇ, ਵੇਲ ਆਏਗੀ ਲੰਮੀ ਚੌੜੀ, ਯੈਲੋ ਕਲਰ ਹੋਏਗਾ ਇਸ ਸੂਟ ਦਾ। ਨਾਲ ਆਏਗਾ ਪਿਓਰ ਦਾ ਦੁਪੱਟਾ, ਇੱਕਦਮ ਪੂਰਾ ਹੈਵੀ ਲੁੱਕ ਦਾ ਦੁਪੱਟਾ ਆਏਗਾ। ਤੁਸੀਂ ਦੁਪੱਟੇ ਦੀ ਤੇ ਸੂਟ ਦੀ ਜਿਹੜੀ ਉਹ ਗ੍ਰੇਸ ਚੈੱਕ ਕਰੋ, ਸਭ ਤੋਂ ਪਹਿਲੇ ਕਲਰ ਦੀ ਗ੍ਰੇਸ ਚੈੱਕ ਕਰੋ, ਬਹੁਤ ਸੋਹਣੀ ਗ੍ਰੇਸਫੁਲ ਜਿਹੜਾ ਉਹ ਸੂਟ ਲੱਗਦਾ ਪਿਆ। ਦੇਖੋ, ਇੱਕਦਮ Heavy ਲੁੱਕ ਦਾ ਵੀ ਸੂਟ ਆ ਤੇ ਤੁਸੀਂ ਇਹਨਾਂ ਨੂੰ ਕਿਤੇ ਵੀ ਜਿਹੜਾ ਉਹ ਵੀਅਰ ਕਰਕੇ ਜਾ ਸਕਦੇ ਹੋ। ਪੂਰਾ ਸੀਕੁਐਂਸ ਵਰਕ ਵਾਲਾ ਦੁਪੱਟਾ ਆਏਗਾ, ਪਿਓਰ ਦਾ ਦੁਪੱਟਾ, ਸੈਂਟਰ ਦੇ ਵਿੱਚ ਪੂਰੀ ਬੂਟੀ ਆਏਗੀ। ਟੂ ਸਾਈਡਡ ਜਿਹੜੀ ਉਹ ਲੰਮੀ ਚੌੜੀ ਚੌੜੀ ਜਿਹੜੀ ਤੁਹਾਨੂੰ ਵੇਲ ਮਿਲੇਗੀ, ਫੋਰ ਸਾਈਡਡ ਆਏਗੀ ਲੈਸ। ਅਗਲਾ ਕਲਰ ਵੀ ਬਹੁਤ ਹੀ ਪਿਆਰਾ ਆ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਹੋਣਗੇ। ਇਹ ਵਾਲਾ ਕਲਰ ਹੋਏਗਾ sea green shade. Sea green ਦੇ ਨਾਲ ਸਾਨੂੰ ਪਿੰਕ ਪੀਚ ਕਲਰ ਦੇ ਐਮਬ੍ਰੋਇਡਰੀ ਮਿਲਦੀ ਪਈ ਆ, ਨਾਲ ਵਾਈਟ ਕਲਰ ਦੀ ਪੈਨਲਿੰਗ ਹੋਈ ਆ, ਛੋਟੀ ਬੂਟੀ ਦਾ ਕੰਮ ਆਏਗਾ, ਨਾਲ ਆਏਗਾ ਇਸ ਤਰ੍ਹਾਂ ਬੰਚ ਆਫ ਫਲਾਵਰਸ। ਵੇਲ ਬਹੁਤ ਹੀ ਪਿਆਰੀ ਵਾਈਟ ਕਲਰ ਦੇ ਵਿੱਚ ਤੇ ਨਾਲ ਪਿੰਕ ਪੀਚ ਕਲਰ ਦੇ ਫਲਾਵਰਸ ਹੋਏ ਆ। ਨਾ ਜਿਹੜਾ ਜਿੰਨੀ ਜਿਹੜੀ ਫਲਾਵਰਸ ਦੀ ਐਮਬ੍ਰੋਇਡਰੀ ਹੋਈ ਆ ਸਾਰੀ ਹੀ ਜਿਹੜੀ ਉਹ ਆਏਗਾ ਕ੍ਰਾਸ ਥ੍ਰੈਡ ਵਰਕ, ਠੀਕ ਹੈ ਜੀ। ਕ੍ਰਾਸ ਥ੍ਰੈਡ ਵਰਕ ਇੱਕਦਮ ਪੂਰਾ ਮਿੱਡਾ ਜਿਹਾ ਕੰਮ ਆਏਗਾ, ਠੀਕ ਹੈ। ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨਾਂ ਨੂੰ ਵਾਸ਼ ਕਰੋ, ਐਮਬ੍ਰੋਇਡਰੀ ਜਿਹੜੀ ਉਹ ਕਿਤੇ ਨਹੀਂ ਜਾਣੀ, ਇੱਕਦਮ ਪੂਰੀ ਜਿਹੜੀ ਉਹ ਮਿੱਡੀ ਐਮਬ੍ਰੋਇਡਰੀ ਆ। ਚੈੱਕ ਕਰਦੇ ਜਾਓ, ਪੂਰਾ ਥ੍ਰੈਡ ਵਰਕ ਆਏਗਾ, ਠੀਕ ਹੈ ਜੀ। Pink peach colour with sea green colour, ਠੀਕ ਹੈ। ਕਲਰ ਜਿਹੜੇ ਇਸ ਡਿਜ਼ਾਈਨਿੰਗ ਦੇ ਵਿੱਚ ਇੱਕ ਸੀ ਗ੍ਰੀਨ ਆ ਗਿਆ, ਇੱਕ ਪਰਪਲ ਲੈਵੈਂਡਰ ਸ਼ੇਡ ਆ ਗਈ, ਇੱਕ ਆ ਗਈ ਯੈਲੋ ਸ਼ੇਡ, ਠੀਕ ਹੈ। ਨਾਲ ਤੁਸੀਂ ਦੁਪੱਟੇ ਦੀ ਜਿਹੜੀ ਆ ਉਹ ਚੈੱਕ ਕਰ ਸਕਦੇ ਹੋ, ਦੁਪੱਟਾ ਚੈੱਕ ਕਰੋ। ਟੂ ਸਾਈਡਡ ਲੰਮੀ ਚੌੜੀ ਵੇਲ ਆਏਗੀ, ਨਾਲ ਸੀਕੁਐਂਸ ਵਰਕ ਆਏਗਾ, ਛੋਟੀ ਬੂਟੀ ਆਏਗੀ, ਫੋਰ ਸਾਈਡਡ ਤੁਹਾਨੂੰ ਪੂਰੀ ਜਿਹੜੀ ਆ ਉਹ ਲੈਸ ਦੀ ਮਿਲੇਗੀ ਫਿਨਿਸ਼ਿੰਗ, ਠੀਕ ਹੈ ਜੀ। ਦੇਖੋ ਤੁਸੀਂ ਸੂਟ ਦੀ ਲੁੱਕ ਆ। ਹਰ ਇੱਕ ਏਜ ਗਰੁੱਪ ਵਾਸਤੇ ਸੂਟ ਹੋਣਗੇ। ਇੱਕ ਇਹਨਾਂ ਦੀ ਜਿਹੜੀ ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਆ, ਇਸ ਕਰਕੇ ਤੁਹਾਨੂੰ ਲੈਂਥ ਵਾਈਜ਼ ਵੀ ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਏਗੀ। ਤੁਸੀਂ ਜਿੰਨੀ ਮਰਜ਼ੀ ਜਿਹੜੀ ਉਹ ਲੈਂਥ ਰੱਖ ਸਕਦੇ ਹੋ। ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਹੋਏਗੀ, ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ, ਠੀਕ ਹੈ ਜੀ। ਅਗਲਾ ਤੁਸੀਂ ਅਗਲੀ ਡਿਜ਼ਾਈਨਿੰਗ ਚੈੱਕ ਕਰੋ। ਇਹ ਆਏਗਾ ਸਕਾਈ ਸ਼ੇਡ, ਬਹੁਤ ਹੀ ਸੋਹਣਾ ਸਕਾਈ ਸ਼ੇਡ ਆ, ਠੀਕ ਹੈ। ਇਸ ਦੇ ਵਿੱਚ ਸਭ ਤੋਂ ਪਹਿਲੇ ਲਾਈਨਿੰਗ ਵਾਲੀ ਤੇ ਛੋਟੀ ਫਲਾਵਰਿੰਗ ਵਾਲੀ ਜਿਹੜੀ ਉਹ ਸੈਲਫ ਪ੍ਰਿੰਟਿੰਗ ਆਏਗੀ। ਬਾਰਡਰ ਲਾਈਨ ਬਹੁਤ ਸੋਹਣੀ ਆ, ਡਬਲ ਵੇਲ ਵਾਲੀ, ਡਬਲ ਦੀ ਵੀ ਟ੍ਰਿਪਲ ਵੇਲ ਵਾਲੀ ਜਿਹੜੀ ਆ ਉਹ ਆਉਂਦੀ ਪਈ ਆ ਬਾਰਡਰ ਲਾਈਨ। ਸੈਂਟਰ ਪੈਨਲਿੰਗ ਆਏਗੀ, ਬਹੁਤ ਸੋਹਣਾ ਬਾਕਸਿਸ ਵਾਲਾ ਐਮਬ੍ਰੋਇਡਰੀ ਦਾ ਡਿਜ਼ਾਈਨ ਆਏਗਾ ਤੇ ਇੱਥੋਂ ਜਿਵੇਂ ਫਲਾਵਰ ਆ ਉੱਪਰੋਂ ਸਟਾਰਟ ਹੋਏ, ਪੂਰਾ ਬੰਚ ਆਫ ਫਲਾਵਰ ਜਿਹੜਾ ਆ ਉਹ ਐਂਡ ਤੱਕ ਤੁਹਾਨੂੰ ਮਿਲੇਗਾ। ਬਹੁਤ ਸੋਹਣਾ ਸੂਟ ਆ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਆ, ਠੀਕ ਹੈ। ਇੱਕਦਮ ਵਧੀਆ ਸੂਟ ਨੇ, ਗਰਲਿਸ਼ ਸੂਟ ਵੀ ਕਹਿ ਸਕਦੇ ਆ, ਹਰ ਇੱਕ ਏਜ ਗਰੁੱਪ ਜਿਹੜਾ ਇਹਨਾਂ ਨੂੰ ਵੀਅਰ ਕਰ ਸਕਦਾ ਆ। ਡਬਲ ਵੇਲ ਵਾਲਾ ਜਿਹੜਾ ਆ ਉਹ ਡਬਲ ਵੇਲ ਵਾਲੀ ਐਮਬ੍ਰੋਇਡਰੀ ਆਉਂਦੀ ਆ ਬਾਜੂ ਤੇ ਵਿਦ ਫਲਾਵਰ, ਠੀਕ ਹੈ ਜੀ। ਵਾਈਟ ਤੇ ਬਲੈਕ ਕਲਰ ਦੀ ਜਿਹੜੀ ਆ ਉਹ ਐਮਬ੍ਰੋਇਡਰੀ ਆਏਗੀ, ਸਕਾਈ ਕਲਰ ਆਏਗਾ, ਚੈੱਕ ਕਰੋ ਸਕਾਈ ਸ਼ੇਡ, ਸੂਟ ਇੱਕਦਮ ਵਧੀਆ ਤੇ ਨਾਲ ਆਏਗਾ ਪਿਓਰ ਮਲਮਲ ਦਾ ਦੁਪੱਟਾ। ਦੁਪੱਟੇ ਦੀ ਗ੍ਰੇਸ ਬਹੁਤ ਸੋਹਣੀ ਆ, ਠੀਕ ਹੈ ਜੀ। ਦੁਪੱਟਾ ਇੱਕਦਮ ਵਧੀਆ, ਪੂਰਾ ਜੰਗਲ ਟਾਈਪ ਜਿਹੜਾ ਆ ਐਮਬ੍ਰੋਇਡਰੀ ਨਾਲ ਭਰਿਆ ਪਿਆ ਆ ਤੇ ਨਾਲ ਫੋਰ ਸਾਈਡਡ ਤੁਹਾਨੂੰ ਪੂਰੀ ਲੈਸ ਮਿਲੇਗੀ, ਠੀਕ ਹੈ। ਮਲਮਲ ਦਾ ਆਏਗਾ, ਪਿਓਰ ਮਲਮਲ ਦਾ ਦੁਪੱਟਾ, ਇੱਕਦਮ ਸੌਫਟ ਫੈਬਰਿਕ ਹੁੰਦਾ ਆ ਤੇ ਇੱਕਦਮ ਹੈਂਡੇਬਲ ਸੂਟ ਹੁੰਦੇ ਨੇ, ਪਿਓਰ ਗਰਮੀਆਂ ਦੇ ਸੂਟ ਨੇ, ਠੀਕ ਹੈ ਜੀ। ਇੱਕਦਮ ਸਮਰ ਦੇ ਇਹ ਕਲੈਕਸ਼ਨ ਹੋਏਗੀ, ਪਿਓਰ cotton ਦੇ ਸੂਟ ਹੋਣਗੇ।
ਅਗਲਾ ਫੇਰ ਯੈਲੋ ਸ਼ੇਡ ਆ ਗਈ ਆ, ਬਹੁਤ ਸੋਹਣੀ ਐਮਬ੍ਰੋਇਡਰੀ ਹੋਈ ਆ। ਡਬਲ ਟ੍ਰਿਪਲ ਜਿਹੜੀ ਆ ਉਹ ਆਏਗੀ ਬਾਰਡਰ ਲਾਈਨ ਦੀ ਵੇਲ ਤੇ ਨਾਲ ਇਸ ਤਰ੍ਹਾਂ ਜਿਹੜੀ ਆ ਤੁਹਾਨੂੰ ਡਬਲ ਪੈਨਲਿੰਗ ਮਿਲੇਗੀ। ਬਾਕਸਿਸ ਵਾਲੀ ਐਮਬ੍ਰੋਇਡਰੀ ਸੈਪਰੇਟ ਤੋਂ ਮਿਲੇਗੀ। ਫਲਾਵਰ ਦੀ ਵੇਲ ਜਿਹੜੀ ਆ ਬਹੁਤ ਹੀ ਸੋਹਣੇ, ਇੱਕਦਮ ਪੂਰਾ ਸ਼ੇਡਿੰਗ ਵਾਲਾ ਫਲਾਵਰ ਆਏਗਾ। ਵਾਈਟ ਤੇ ਬਲੈਕ ਕਲਰ ਦੀ ਜਿਹੜੀ ਉਹ ਐਮਬ੍ਰੋਇਡਰੀ ਆਏਗੀ। ਇਹ ਯੈਲੋ ਮਸਟਰਡ ਸ਼ੇਡ ਹੋਏਗੀ, ਠੀਕ ਹੈ, ਯੈਲੋ ਮਸਟਰਡ ਸ਼ੇਡ ਹੋਏਗੀ। ਜਿਹੜਾ ਪਹਿਲਾ ਕਲਰ ਸੀਗਾ ਉਹ ਥੋੜਾ ਜਿਹਾ ਯੈਲੋ ਦੇ ਵਿੱਚ ਜ਼ਿਆਦਾ ਆ, ਠੀਕ ਹੈ, ਇਹ ਥੋੜਾ ਜਿਹਾ ਮਸਟਰਡ ਟੋਨ ਦੇ ਵਿੱਚ ਹੋਏਗਾ। ਬਾਜੂ ਦਾ ਵਰਕ ਵੀ ਮਿਲੇਗਾ ਤੇ ਸ਼ਰਟ ਦੀ ਫਰੰਟ ਜਿਹੜੀ ਆ ਪੂਰੀ ਤੁਹਾਨੂੰ ਹੈਵੀ ਮਿਲੇਗੀ। ਨਾਲ ਦੁਪੱਟਾ ਵੀ ਇੱਕਦਮ ਪੂਰਾ Heavy look ਦਾ ਦੁਪੱਟਾ ਹੋਏਗਾ, ਠੀਕ ਹੈ। ਦੇਖੋ ਦੁਪੱਟਾ ਦੇਖੋ, ਬਹੁਤ ਹੀ ਸੋਹਣਾ ਦੁਪੱਟਾ, ਪੂਰੀ ਐਮਬ੍ਰੋਇਡਰੀ ਹੈਵੀ ਐਮਬ੍ਰੋਇਡਰੀ ਹੋਈ ਆ ਤੇ ਨਾਲ ਇਸ ਤੇ ਜਿਹੜਾ ਆ ਫੋਰ ਸਾਈਡਡ ਤੁਹਾਨੂੰ ਮਿਲੇਗੀ ਲੈਸ ਦੀ ਫਿਨਿਸ਼ਿੰਗ, ਠੀਕ ਹੈ ਜੀ। ਸੂਟ ਦੀ ਤੁਸੀਂ ਲੁੱਕ ਚੈੱਕ ਕਰ ਸਕਦੇ ਹੋ, A one suit ਆ ਤੇ ਕਲਰ ਵੀ ਇੱਕ ਤੋਂ ਇੱਕ ਵੱਧ ਸੋਹਣੇ ਆ। ਇਹ ਵਾਲੇ ਸੂਟਾਂ ਦਾ ਰੇਟ ਹੋਏਗਾ ਸੋਲਾਂ ਸੌ ਪਚਾਨਵੇਂ, ਠੀਕ ਹੈ, ਇੱਕ ਛੇ ਨੌਂ ਪੰਜ ਜਿਹੜਾ ਇਹ ਸੂਟਸ ਦਾ ਰੇਟ ਆ ਤੇ ਵਿਦ ਫ੍ਰੀ ਸ਼ਿਪਿੰਗ ਹੋਏਗਾ। ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ, ਕੋਈ ਵੀ ਸ਼ਿਪਿੰਗ ਦਾ ਐਕਸਟਰਾ ਚਾਰਜ ਤੁਹਾਨੂੰ ਨਹੀਂ ਦੇਣਾ ਪਏਗਾ, ਠੀਕ ਹੈ, ਸ਼ਿਪਿੰਗ ਦਾ ਕੋਈ ਵੀ ਐਕਸਟਰਾ ਚਾਰਜ ਨਹੀਂ ਹੋਏਗਾ। ਇਸ ਦੇ ਵਿੱਚ, ਇਸ ਡਿਜ਼ਾਈਨਿੰਗ ਦੇ ਵਿੱਚ ਅਗਲਾ ਜਿਹੜਾ ਕਲਰ ਆ ਉਹ ਆ ਲਾਈਟ ਗ੍ਰੀਨ ਸ਼ੇਡ ਆ, ਠੀਕ ਹੈ, ਲਾਚੀ ਰੰਗ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਆ ਉਹ ਵਾਲਾ ਕਲਰ ਆਏਗਾ, ਬਹੁਤ ਸੋਹਣਾ ਗ੍ਰੀਨਿਸ਼ ਟੋਨ ਦੇ ਵਿੱਚ ਆਏਗਾ ਅਗਲਾ ਕਲਰ, ਠੀਕ ਹੈ, ਬਹੁਤ ਸੋਹਣਾ। ਇਸ ਤਰ੍ਹਾਂ ਬਾਜੂ ਦਾ ਵਰਕ ਮਿਲਦਾ ਆ, ਵੇਲ ਮਿਲਦੀ ਆ ਫਰੰਟ ਤੇ ਤੇ ਨਾਲ ਪੈਨਲਿੰਗ ਆਈ ਆ ਸੈਂਟਰ ਦੇ ਵਿੱਚ, ਬਹੁਤ ਸੋਹਣਾ ਜਿਹੜਾ ਉਹ ਕੰਮ ਹੋਇਆ ਐਮਬ੍ਰੋਇਡਰੀ ਦਾ। ਵਾਈਟ ਤੇ ਬਲੈਕ ਕਲਰ ਦੀ ਜਿਹੜੀ ਐਮਬ੍ਰੋਇਡਰੀ ਆਏਗੀ, ਇਹ ਸਾਰਾ ਰੇਸ਼ਮ ਦਾ ਕੰਮ ਹੁੰਦਾ ਆ।
ਪਿਓਰ Malmal ਦਾ ਦੁਪੱਟਾ ਹੋਏਗਾ, ਸੌਫਟ cotton ਦਾ ਦੁਪੱਟਾ ਹੋਏਗਾ, ਜੰਗਲ ਟਾਈਪ ਜਿਹੜੀ ਆ ਉਹ ਇਸ ਤਰ੍ਹਾਂ ਐਮਬ੍ਰੋਇਡਰੀ ਆਏਗੀ। ਬਹੁਤ ਸੋਹਣੀ ਫਲਾਵਰਿੰਗ ਆਈ ਆ, ਫੋਰ ਸਾਈਡਡ ਤੁਹਾਨੂੰ ਵੇਲ ਮਿਲੇਗੀ, ਠੀਕ ਹੈ ਜੀ। ਦੇਖੋ ਤੁਸੀਂ ਸੂਟ ਦੀ ਲੁੱਕ, ਬਹੁਤ ਸੋਹਣਾ ਸੂਟ ਆ। ਇਹ ਜਿਹੜਾ ਦੁਪੱਟੇ ਨੇ, ਦੁਪੱਟਿਆਂ ਦੀ ਜਿਹੜੀ ਬ੍ਰੈਥ ਆ ਬਹੁਤ ਹੀ ਵਧੀਆ, ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਵਿਡਥ ਬਹੁਤ ਹੀ ਵਧੀਆ ਆ, ਠੀਕ ਹੈ। ਦੇਖੋ ਢਾਈ ਮੀਟਰ ਦਾ ਤੁਹਾਨੂੰ ਇਹ ਦੁਪੱਟਾ ਮਿਲੇਗਾ ਮਲਮਲ ਵਾਲਾ, ਬਹੁਤ ਸੋਹਣਾ। ਇੱਕ ਜਿਹੜਾ ਇਹ ਸੂਟ ਆ ਇਹ ਥੋੜਾ ਗ੍ਰੀਨਿਸ਼ ਟੋਨ ਦੇ ਵਿੱਚ ਹੀ ਆ, ਓਜੀ ਕਲਰ ਆ, ਬਹੁਤ ਹੀ ਵਧੀਆ। ਇਸ ਦੀ ਨੈਕ ਲਾਈਨ ਵੀ ਬਣੀ ਆ ਤੇ ਇਸ ਦੀ ਬਾਰਡਰ ਲਾਈਨ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੋਈ ਆ, ਫਲਾਵਰਿੰਗ ਹੋਈ ਆ, ਲੈਸ ਦੇ ਨਾਲ ਪੈਨਲਿੰਗ ਜਾਏਗੀ। ਨੈਕ ਲਾਈਨ ਬਹੁਤ ਸੋਹਣੀ ਆ, ਚੈੱਕ ਕਰਦੇ ਜਾਓ। ਪੱਟੀ ਦਾ ਕੰਮ ਆਏਗਾ, ਸਾਰੀ ਹੀ ਵਾਈਟ ਕਲਰ ਦੀ ਐਮਬ੍ਰਾਇਡਰੀ ਆਏਗੀ, ਨਾਲ ਬਹੁਤ ਸੋਹਣੀ ਲੰਮੀ ਚੌੜੀ ਵੇਲ ਆਏਗੀ, ਠੀਕ ਹੈ ਜੀ। ਇਹ ਵੀ ਤੁਹਾਨੂੰ ਡਾਟਸ ਵਾਲੀ ਤੇ ਇਸ ਤਰ੍ਹਾਂ ਸਟ੍ਰਿਪਸ ਵਾਲੀ ਜਿਹੜੀ ਆ ਉਹ ਸੈਲਫ ਪ੍ਰਿੰਟਿੰਗ ਆਏਗੀ। ਇਹ ਵੀ ਪਿਓਰ cotton ਦਾ ਸੂਟ ਆ, ਇੱਕ ਹੀ ਪੀਸ ਆ ਤੇ ਇਸ ਕਰਕੇ ਇਹ ਵੀ ਜਿਹੜਾ ਤੁਹਾਨੂੰ ਲੱਗੇਗਾ ਸੋਲਾਂ ਸੌ ਪਚਾਨਵੇਂ ਦਾ, ਠੀਕ ਹੈ ਜੀ। ਇਸ ਦੇ ਨਾਲ ਤੁਹਾਨੂੰ ਇੱਕਦਮ ਫੁੱਲੀ ਹੈਵੀ ਜਿਹੜਾ ਉਹ ਟੈਬੀ ਸਿਲਕ ਦਾ ਦੁਪੱਟਾ ਮਿਲਦਾ ਪਿਆ ਆ ਤੇ ਤੁਸੀਂ ਦੁਪੱਟੇ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ, ਠੀਕ ਹੈ, ਬਹੁਤ ਸੋਹਣੀ ਲੁੱਕ ਆ ਦੁਪੱਟੇ ਦੀ ਤੇ ਨਾਲ ਸੂਟ ਦੀ, ਠੀਕ ਹੈ ਜੀ। ਇਹ ਟੈਬੀ ਸਿਲਕ ਦਾ ਦੁਪੱਟਾ ਹੋਏਗਾ। ਇਸ ਤਰ੍ਹਾਂ ਤੁਹਾਨੂੰ ਇੱਕਦਮ ਲੰਮੀ ਚੌੜੀ ਜਿਹੜੀ ਉਹ ਟੂ ਸਾਈਡਡ ਵੇਲ ਮਿਲੇਗੀ, ਨਾਲ ਛੋਟੀ ਬੂਟੀ ਵੀ ਮਿਲੇਗੀ, ਠੀਕ ਹੈ, ਤੇ ਫੋਰ ਸਾਈਡਡ ਜਿਹੜੀ ਉਹ ਪੂਰੀ ਲੈਸ ਦੀ ਫਿਨਿਸ਼ਿੰਗ ਮਿਲੇਗੀ। ਟੈਬੀ ਸਿਲਕ ਦਾ ਦੁਪੱਟਾ।
ਅੱਜ ਦੇ ਸੂਟਾਂ ਦਾ ਰੇਟ ਜਿਹੜਾ ਉਹ ਹੋਏਗਾ ਸੋਲਾਂ ਸੌ ਪਚਾਨਵੇਂ, ਠੀਕ ਹੈ ਜੀ। ਤੁਹਾਨੂੰ ਐਕਸਟਰਾ ਤੋਂ ਕੋਈ ਵੀ ਸ਼ਿਪਿੰਗ ਦਾ ਚਾਰਜ ਨਹੀਂ ਦੇਣਾ ਪਏਗਾ, ਸ਼ਿਪਿੰਗ ਦਾ ਐਕਸਟਰਾ ਚਾਰਜ ਕੋਈ ਵੀ ਨਹੀਂ ਹੋਏਗਾ। ਇੰਡੀਆ ਦੇ ਵਿੱਚ ਸਾਡੇ ਚੈਨਲ ਤੇ ਸ਼ਿਪਿੰਗ ਇੱਕਦਮ ਫ੍ਰੀ ਹੋਏਗੀ, ਆਊਟ ਆਫ ਇੰਡੀਆ ਜਿਹੜਾ ਉਹ ਸ਼ਿਪਿੰਗ ਦੇ ਚਾਰजेस ਲੱਗਣਗੇ। ਸੋਲਾਂ ਸੌ ਪਚਾਨਵੇਂ ਅੱਜ ਦੇ ਸੂਟਾਂ ਦਾ ਰੇਟ ਹੋਏਗਾ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਾਡੇ ਨੰਬਰ ਤੇ, that is seven eight one four three five two eight two two, ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਪੇਮੈਂਟ ਤੁਹਾਨੂੰ ਪਹਿਲੇ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ ਤੇ ਵਿਦ ਇਨ ਆ ਥ੍ਰੀ ਔਰ ਫੋਰ ਡੇਜ਼ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਉਹ ਮਿਲ ਜਾਏਗਾ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਨੂੰ ਸਾਡੀ ਕਲੈਕਸ਼ਨ ਕਿਵੇਂ ਦੀ ਲੱਗਦੀ ਆ, ਤੁਸੀਂ ਜ਼ਰੂਰ ਕਮੈਂਟ ਕਰਕੇ ਜਾਇਆ ਕਰੋ। ਇੱਕ ਸਾਡੇ ਲਾਈਵ ਜਿਹੜੀ ਆ ਉਹ ਹਰ ਰੋਜ਼ ਆਉਂਦੀ ਆ ਨੌਂ ਵਜੇ ਰਾਤ ਨੂੰ, ਤੁਸੀਂ ਲਾਈਵ ਨੂੰ ਵੀ ਜੁਆਇਨ ਕਰਿਆ ਕਰੋ ਦਾ ROYAL COLLECTION GURDASPUR ਤੇ। ਚੈਨਲ ਨੂੰ ਸਬਸਕ੍ਰਾਈਬ, ਪਿਆਰਾ ਪਿਆਰਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।